ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੇਖੋ ਜੀ, ਆਪਾਂ ਤੁਹਾਡੇ ਲਈ ਜਿਹੜੇ ਕੱਟ ਪੀਸ ਲੈ ਕੇ ਆਏ ਆ, ਚੈੱਕ ਕਰੋ। ਹੰਡਰਡ ਪਰਸੈਂਟ ਪਿਓਰ ਸਿਲਕ ਹੈ ਜੀ। ਇਹ ਹੈਗਾ ਜੀ shirt piece, hundred percent pure silk, ਜਿਹੜੇ ਕਿ ਅੱਜ ਤੁਹਾਨੂੰ ਇਹ ਵਾਲੇ ਪੀਸ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲਣਗੇ। ਦੇਖੋ ਜੀ, ਇਹ ਸ਼ਰਟ ਪੀਸ ਹੈ ਜੀ ਪਿਓਰ ਸਿਲਕ ਦਾ। ਕਿਸੇ ਵੀ ਤੁਸੀਂ ਸੀਜ਼ਨ 'ਚ ਇਹਨੂੰ ਵੇਅਰ ਕਰ ਸਕਦੇ ਹੋ, ਚਾਹੇ ਵਿੰਟਰ ਹੋਵੇ ਚਾਹੇ ਸਮਰ ਹੋਵੇ ਜੀ, ਗਰਮੀ ਸਰਦੀ ਦੋਨਾਂ ਵਿੱਚ ਪਾ ਸਕਦੇ ਹੋ ਵਾਲਾ। ਇਹ ਵਾਲਾ ਜੀ, ਇਹਦੀ ਕੱਟ ਆ ਜਿਹੜੀ ਦੋ ਚਾਲੀ ਹੈ, ਸ਼ਰਟ ਪੀਸ ਹੈ ਜੀ। ਜਿਨ੍ਹਾਂ ਨੇ ਵੀ ਬਾਏ ਕਰਨਾ ਹੋਵੇ, ਡੇਢ ਸੌ ਰੁਪਏ ਮੀਟਰ ਇਹ ਵਾਲਾ ਤੁਹਾਨੂੰ ਸਟੱਫ ਮਿਲੇਗਾ, ਸਿਰਫ ਔਰ ਸਿਰਫ ਡੇਢ ਸੌ ਰੁਪਏ ਮੀਟਰ। ਕਿਸੇ ਵੀ ਤਰ੍ਹਾਂ ਦੀ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ, ਸਿਲਕ ਦੀ ਜਾਂ ਜੀ ਮਸ਼ਲੀਨ ਦੀ। ਤੇ ਅੱਗੇ ਤੁਹਾਨੂੰ ਕੱਟ ਪੀਸ ਆਪਾਂ ਦਿਖਾਉਨੇ ਆ। ਆ ਹੈਗਾ ਜੀ ਨੈਕਸਟ ਕਲਰ, ਇਹ ਵੀ ਪਿਓਰ ਸਿਲਕ ਦਾ ਹੀ ਹੈ ਜੀ। ਦੇਖੋ, ਹੰਡਰਡ ਪਰਸੈਂਟ ਪਿਓਰ ਸਿਲਕ, ਦੋ ਨੱਬੇ ਦਾ ਪੀਸ ਰਹੂਗਾ ਜੀ, ਇਹ ਦੋ ਨੱਬੇ ਦਾ ਪੀਸ ਰਹੂਗਾ, ਜਿਨ੍ਹਾਂ ਨੇ ਵੀ ਬਾਈ ਕਰਨਾ ਹੋਵੇ। ਆ ਹੈਗਾ ਜੀ ਨੈਕਸਟ ਕਲਰ, ਇਹਦੀ ਕੱਟ ਹੈਗੀ ਹੈ ਤਿੰਨ ਸੱਠ, ਤਿੰਨ ਸੱਠ ਇਹਦੀ ਕੱਟ ਹੈ ਜੀ। ਸਿਰਫ ਔਰ ਸਿਰਫ ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲਾ ਪੀਸ ਮਿਲੇਗਾ। ਤਿੰਨ ਸੱਠ ਕੱਟ ਹੈ ਜੀ ਇਹਦੀ। ਆ ਹੈਗਾ ਜੀ ਨੈਕਸਟ ਕਲਰ, ਇਹ ਹੈਗਾ ਤਿੰਨ ਸੱਤਰ ਦਾ ਪੀਸ, ਤਿੰਨ ਸੱਤਰ ਦਾ ਪੀਸ ਹੈ ਜੀ। ਕਿਸੇ ਵੀ ਸੀਜ਼ਨ 'ਚ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਵਾਲੀ ਸਿਲਕ ਹੈ। ਆ ਹੈਗਾ ਜੀ ਨੈਕਸਟ, ਇਹਦੀ ਕੱਟ ਹੈਗੀ ਹੈ ਦੋ ਅੱਸੀ, ਨਾਰਮਲ ਨਾਲੋਂ ਇਹਨਾਂ ਇਹਦਾ ਪਨਾ ਜੀ ਜਿਹੜਾ ਉਹ ਵੱਡਾ। ਇਹ ਜੈਕਵਰਡ ਸ਼ਿਮਰ ਹੈ। ਜੇ ਤੁਸੀਂ ਇਹਦੇ ਵਿੱਚ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਮਿਲ ਜੂਗਾ ਜੀ। ਹਾਂਜੀ, ਬ੍ਰਾਂਡ ਚੈੱਕ ਕਰੋ ਜੀ, ਜੈਕਵਰਡ ਸ਼ਿਮਰ। ਸ਼ਰਟ ਪੀਸ ਲੈਣਾ ਚਾਹੋ, ਇਹਦੇ ਵਿੱਚੋਂ ਸ਼ਰਟ ਪੀਸ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲ ਬਾਟਮ ਹੋਵੇ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਨਾਲ ਇਹਨੂੰ, ਕਈ ਕਲਰ ਨੇ, ਵੇਅਰ ਕਰ ਸਕਦੇ ਹੋ। ਇਹ ਸਟੱਫ ਵੀ ਜੀ ਗਰਮੀ ਤੇ ਸਰਦੀ ਦੋਨਾਂ ਦੇ ਵਿੱਚ ਪੈਂਦਾ, ਇਹ ਨਹੀਂ ਹੈਗਾ ਕਿ ਗਰਮੀ ਦੇ ਲਈ ਹੈ ਜਾਂ ਸਰਦੀ ਦੇ ਲਈ ਹੈ। ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਸਿਰਫ ਔਰ ਸਿਰਫ ਡੇਢ ਸੌ ਰੁਪਏ ਪਰ ਮੀਟਰ। ਆ ਹੈਗਾ ਜੀ ਇੱਕ ਸੱਠ ਦਾ ਪੀਸ, ਕਲਰ ਇਹਦਾ ਵੀ ਬਹੁਤ ਪਿਆਰਾ।
ਆਹ ਵਾਲਾ ਕਲਰ ਹੈ ਜੀ, ਐਕਚੁਅਲ 'ਚ ਬਹੁਤ ਪਿਆਰਾ ਕਲਰ ਹੈ। ਇੱਕ ਸੌ ਇੱਕ ਪਰਸੈਂਟ ਪਿਓਰ ਸਿਲਕ ਸ਼ਰਟ ਪੀਸ ਜੀ। ਜਿਨ੍ਹਾਂ ਦੇ ਇੱਕ ਸਾਈਡ ਦੇ ਵਿੱਚ ਸ਼ਰਟ ਬਣ ਜਾਂਦੀ ਹੈ, ਉਹ ਭੈਣਾਂ ਬਾਈ ਕਰ ਸਕਦੀਆਂ ਨੇ। ਆਹ ਹੈਗਾ ਜੀ ਦੋ ਨੱਬੇ, ਇਹ ਹੈਗਾ ਦੋ ਨੱਬੇ ਦਾ ਪੀਸ। ਕਲਰ ਸੇਮ ਹੈ ਜੀ ਜੋ ਵੀਡੀਓ ਦੇ ਵਿੱਚ ਆ ਰਿਹਾ। ਆਹ ਹੈਗਾ ਜੀ ਦੋ ਵੀਹ ਦਾ ਸ਼ਰਟ ਪੀਸ। ਇਹ ਓਨਲੀ ਸ਼ਰਟ ਪੀਸ ਹੈ ਜੀ। ਬ੍ਰਾਂਡ ਚੈੱਕ ਕਰਵਾ ਦਿੰਦੇ ਆਪਾਂ। ਹੰਡਰਡ ਪਰਸੈਂਟ ਪਿਓਰ ਸਿਲਕਬਰੀ ਜੀ, ਦਾਸ ਦੀ ਪਿਓਰ ਮਸ਼ਲੀਨ ਦੀ ਸ਼ਰਟ ਮਿਲੂਗੀ ਜੀ। ਪਿਓਰ ਵਿਸਕੋਸ ਵਾਲੀ ਮਸ਼ਲੀਨ ਹੁੰਦੀ ਹੈ ਜਿਹੜੀ। ਸ਼ਰਟ ਪੀਸ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਇਹਦੇ ਨਾਲ ਲਗਾ ਸਕਦੇ ਹੋ। ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਸ਼ਰਟ ਪੀਸ ਹੈ ਜੀ ਦੋ ਵੀਹ ਦਾ। ਆ ਹੈਗਾ ਜੀ ਢਾਈ ਮੀਟਰ ਦਾ ਸ਼ਰਟ ਪੀਸ, ਇਹ ਵੀ ਸੇਮ ਦਸ ਬ੍ਰਾਂਡ ਦਾ ਜੀ, ਪਿਓਰ ਵਿਸਕੋਸ ਵਾਲੀ ਮਸ਼ਲੀਨ, ਦਸ ਬ੍ਰਾਂਡ, ਢਾਈ ਮੀਟਰ ਦਾ ਸ਼ਰਟ ਪੀਸ ਹੈ ਜੀ। ਜਿਨ੍ਹਾਂ ਭੈਣਾਂ ਨੇ ਵੀ ਬਾਈ ਕਰਨਾ ਹੋਵੇ, ਕਲਰ ਬਹੁਤ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਲਾਈਨਿੰਗ ਤੁਹਾਡੀ ਇੱਛਾ, ਜੇ ਲਗਾਉਣਾ ਚਾਹੋ ਲਗਾ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਜੀ, ਨੰਬਰ ਆਪਣਾ ਦਿੱਤਾ ਹੋਇਆ, ਉਹਦੇ ਤੇ ਤੁਸੀਂ ਕਾਲ ਜਾਂ ਮੈਸੇਜ ਕਰਕੇ ਬੁਕਿੰਗ ਕਰਵਾ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਏਗੀ ਸੱਠ ਰੁਪਏ। ਧੰਨਵਾਦ ਜੀ।